ਹਾਂ ਭਾਈ ਮਨਮੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਹੋਰ ਭਾਈ ਠੀਕ ਠਾਕ ਆ?
ਹਾਂਜੀ ਡੈਡੀ ਜੀ, ਤੁਸੀਂ ਦੱਸੋ, ਤੁਸੀਂ ਠੀਕ ਹੋ?
ਠੀਕ ਆ। ਕਿੱਥੇ ਸੀ ਤੂੰ?
ਮੈਂ ਤੁਹਾਡੇ ਦਿਲ 'ਚ ਰਹਿੰਦੀ ਹੈਗੀ ਤੇ ਤਾਂ ਹੀ ਮੈਂ ਠੀਕ ਹੈ, ਕਿਉਂਕਿ ਤੁਸੀਂ ਮੇਰਾ ਖਿਆਲ ਰੱਖਦੇ ਹੋਗੇ।
ਅੱਛਾ ਅੱਛਾ ਅੱਛਾ, ਦਿਲ 'ਚ ਰਹਿੰਦੀ ਆ ਤਾਂ ਹੀ ਮੇਰਾ ਦੋ ਵਾਰੀ ਹਾਰਟ ਅਟੈਕ ਹੋ ਗਿਆ ਹੈ।
ਹਾਰਟ ਅਟੈਕ ਹੋ ਗਿਆ ਤੁਹਾਡੇ ਦੁਸ਼ਮਣਾਂ ਨੂੰ ਡੈਡੀ ਜੀ।
ਅੱਛਾ, ਨਹੀਂ ਦੋ ਵਾਰੀ ਹੋਇਆ ਵਾ ਮੈਨੂੰ, ਤੈਨੂੰ ਪਤਾ ਨਹੀਂ ਸਰਜਰੀ ਕਰਾਈ ਹੈ ਮੇਰੀ। ਉਹ ਸਰਜਰੀ ਕਰੀ ਉਹਨਾਂ ਨੇ, ਕੱਢਤਾ ਹੋਣਾ ਦਿਲ ਚੋਂ ਤੈਨੂੰ ਡਾਕਟਰਾਂ ਨੇ, ਜੈਪੁਰ ਵਾਲਿਆਂ ਨੇ।
ਨਾ ਨਾ ਡੈਡੀ ਜੀ, ਮੈਂ ਤਾਂ ਦਿਲ 'ਚ ਹੀ ਰਹਿੰਦੀ ਹਾਂ ਤੁਹਾਡੇ।
ਅੱਛਾ ਕਿ
ਹਾਂ ਡੈਡੀ ਜੀ।
ਹਮ, ਉਹ ਤਾਂ ਠੀਕ ਹੈ।
ਕਿਉਂ ਤੁਹਾਨੂੰ ਕਿਵੇਂ ਤੁਹਾਨੂੰ ਕਿਉਂ ਲੱਗਦਾ ਵੀ ਮੈਂ ਤੁਹਾਡੇ ਦਿਲ 'ਚ ਨਹੀਂ ਰਹਿੰਦੀ?
ਨਹੀਂ ਨਹੀਂ ਭਾਈ, ਤੂੰ ਤਾਂ ਰਹਿੰਦੀ ਤਾਂ ਦਿਲ 'ਚ ਹੀ ਹੈ ਮੇਰੇ, ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ। ਪਰ ਤੈਨੂੰ ਪਰ ਤੈਨੂੰ ਮੈਂ ਇੱਕ ਗੱਲ ਦੱਸਦਾ ਵੀ ਜਿਸ ਦਿਨ ਤੇਰਾ ਵਿਆਹ ਹੋਇਆ ਸੀ ਤੇ ਮੁਕਲਾਵੇ ਮੁਕਲਾ ਮੁਕਲਾਵੇ ਵਾਲੀ ਰਾਤ ਸੀ, ਤੇ ਮੈਂ ਮੈਂ ਮੁੰਡੇ ਨੂੰ ਵੀ ਬੱਕਰੇ ਦਾ ਅਚਾਰ ਚੂਰ ਲਿਆ ਕੇ ਦਿੱਤਾ ਉੱਥੋਂ, ਹਿਮਾਚਲ ਗਿਆ ਸੀ ਮੈਂ ਇੱਧਰ ਬੱਦੀ ਕੰਨੀ।
ਹਾਂਜੀ ਡੈਡੀ ਜੀ। ਹਾਂ ਡੈਡੀ ਜੀ। ਹਾਂਜੀ ਡੈਡੀ ਜੀ।
ਮੈਂ ਕਿਹਾ ਵੀ ਚਲੋ ਬੱਕਰੇ ਦਾ ਅਚਾਰ ਚੂਰ ਖਵਾਵਾਂਗੇ, ਬੱਕਰੇ ਦੀ ਸੈਂਖੀ ਖਾਊਗਾ ਤਾਂ ਹੀ ਤਾਂ ਸੈਂਖੀ ਵਾੜੂਗਾ।
ਅੱਛਾ ਡੈਡੀ ਜੀ। ਹੂੰ ਹੂੰ।
ਤੇ ਮੈਂ ਵੀ ਇਹਨੂੰ ਬੱਕਰੇ ਦਾ ਅਚਾਰ ਲਿਆ ਤਾ, ਤੇ ਬੱਕਰਾ ਵੀ ਇਹਨੂੰ ਖਵਾਇਆ, ਇਹਨੂੰ ਤਿੱਤਰ ਵੀ ਖਵਾਏ ਇਸਨੂੰ। ਉਹ ਕਿਹੜੀ ਚੀਜ਼ ਹੈ ਜਿਹੜੀ ਨਹੀਂ ਖਵਾਈ, ਖਰੋੜਿਆਂ ਦਾ ਸੂਪ ਵੀ ਪਿਆ, ਪਰ ਇਹਦੀ ਸੈਂਖੀ ਨਹੀਂ ਉੱਠੀ।
ਅੱਛਾ ਅੱਛਾ।
ਇਹਦੀ ਸੈਂਖੀ
ਤੇ ਡੈਡੀ ਜੀ ਹੁਣ ਉਠਾ ਕੇ ਉਠਾ ਕੇ ਕਰਨੀ ਵੀ ਕੀ ਹੈ, ਆਪਣਾ ਵਧੀਆ ਸਰੀ ਜਾਂਦਾ ਦੋਨਾਂ ਦਾ।
ਆਪਣਾ ਤਾਂ ਭਾਈ ਚੱਲੀ ਜਾਂਦਾ, ਆਪਾਂ ਨੂੰ ਕੋਈ ਦਿੱਕਤ ਵਾਲੀ ਗੱਲ ਹੀ ਹੈ ਨਹੀਂ। ਹੂੰ।
ਫਿਰ ਹੁਣ ਤੁਸੀਂ ਕੀ ਕਰਦੇ ਹੋ, ਕੀ ਚਾਹੁੰਦੇ ਹੋ ਜੀ?
ਮੈਂ ਤਾਂ ਇਹੀ ਚਾਹੁੰਦਾ ਹੈ ਵੀ ਦੇਖ, ਘਰ ਦੀ ਇੱਜ਼ਤ ਬਚਾਉਣਾ ਨਾ, ਘਰ ਦੀ ਇੱਜ਼ਤ ਬਚਾਉਣਾ ਨਾ ਇਹ ਫਰਜ਼ ਹੈ ਮੇਰਾ।
ਤੁਹਾਨੂੰ ਐਂ ਲੱਗਦਾ ਵੀ ਤੁਹਾਨੂੰ ਹਾਂ, ਨਹੀਂ ਤੁਹਾਨੂੰ ਐਂ ਲੱਗਦਾ ਵੀ ਵੀ ਤੁਹਾਤੋਂ ਬੱਚਾ ਪੈਦਾ ਨਹੀਂ ਹੋਣਾ ਗਾ?
ਮੈਥੋਂ ਕਿਉਂ ਨਹੀਂ ਬੱਚਾ ਪੈਦਾ ਨਹੀਂ ਹੋਣਾ? ਬੱਚਾ ਤਾਂ ਪੈਦਾ ਮੈਂ ਕਰ ਦੂੰਗਾ, ਮੈਂ ਤਾਂ ਅੱਜ ਕਰਦਾ, ਤੂੰ ਹੀ ਰੋਕ ਦਿੰਦੀ ਹੈ ਪਹਿਲਾਂ ਸਿੱਧਾ ਸਿੱਧਾ ਕਰ ਲਓ, ਸਿੱਧਾ ਸਿੱਧਾ ਕਰ ਲਓ, ਬਾਅਦ ਚ ਉੱਤੇ ਚੜਾ ਲਓ।
ਫਿਰ ਇਹ ਵੀ ਤੇਰਾ ਪੁੱਤ ਹੀ ਫਿਰ ਕੱਲ੍ਹ ਨੂੰ ਮੈਨੂੰ ਮਿਹਣੇ ਦਊਗਾ। ਹੂੰ। ਹੁਣ ਇਹ ਤਾਂ ਕਹਿੰਦੇ ਵੀ ਮਾੜਾ ਮੋਟਾ ਨਾ ਨੂੰ ਦਾ ਕੋਈ ਨੀ ਇਹਨੂੰ।
ਨਾ ਤਾਂ ਇਹਦੇ ਵੱਜੂਗਾ। ਅੱਛਾ,
ਮਾੜਾ ਮੋਟਾ ਇਹਨੂੰ ਦਵਾਈ ਦਵੂਈ ਦਵਾਓ ਕੋਈ, ਮਾੜਾ ਮੋਟਾ ਹੀ ਹੋ ਜੇ ਚੱਲ ਕੋਈ ਮਾੜਾ ਮਾੜਾ ਮੋਟਾ ਅੰਦਰ ਜਾਣ ਜੋਗਰਾ ਹੋ ਜੇ ਤੇ ਮੈਂ ਚੱਲ ਨਾ ਇਹਦਾ ਲਾ ਦੂੰਗੀ ਬਾਅਦ ਚ।
ਵੀ ਅੰਦਰ ਜਾਣ ਜੋਗਾ ਹੋ ਜਾਊਗਾ ਫਿਰ ਤਾਂ ਜਵਾਕ ਹੀ ਜੰਮ ਦੂਗਾ, ਫਿਰ ਤਾਂ ਕੀ ਅੰਦਰ ਤਾਂ ਹੈ ਤਾਂ ਗੱਲ ਦੋ ਬੂੰਦਾਂ ਦੀ। ਹੂੰ
ਮਾੜਾ ਮੋਟਾ ਤਾਂ ਹੋਵੇ ਕੋਈ ਨਾੜ ਨੂੜ ਲੱਗੀ।
ਹੂੰ ਹੂੰ। ਨਾੜ ਉੱਠਦੀ ਨੀ, ਮਤਲਬ ਮੇਨ ਗੱਲ ਤਾਂ ਇਹੀ ਹੈ।
ਹੂੰ
ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਮੈਂ, ਜਦੋਂ ਇਹ ਜਿੱਦੇ ਇਹਦੀ ਨਾੜ ਉੱਠਣ ਲੱਗ ਗਈ ਨਾ, ਤੇ ਫਿਰ ਤੂੰ ਮੇਰੀ ਜਮਾਂ ਹੀ ਨਹੀਂ, ਮੇਰੀ ਬਾਤ ਹੀ ਨਹੀਂ ਪੁੱਛਣੀ ਤੂੰ ਮੇਰੀ, ਫਿਰ ਤੂੰ ਮੈਥੋਂ ਕੀ ਕਰੂੰ?
ਹਮ, ਹਮ। ਨਾ ਡੈਡੀ ਜੀ, ਐਵੇਂ ਨਹੀਂ ਹੁੰਦਾ ਗਾ, ਮੈਂ ਮੈਂ ਨੀ ਤੁਹਾਨੂੰ ਭੁੱਲ ਸਕਦੀ।
ਅੱਛਾ, ਉਹ ਮੇਰੀ ਵਾਲੀ ਵੀਡੀਓ ਦੇਖੀ ਹੈ?
ਮੈਂ ਤਾਂ
ਮਤਲਬ ਮੇਰੀ ਵਾਲੀ ਗੱਲ ਕਰੀ ਜਾਂਦੀ।
ਹੁਣ ਤਾਂ ਮੈਂ ਵੀ ਪਾਕਿਸਤਾਨੀ ਵਾਲੀ।
ਹੋਰ ਅੱਛਾ, ਦੇਖ ਲਈ ਤਾਂ ਵੀਡੀਓ?
ਤੁਸੀਂ ਤਾਂ ਮੈਂ ਦਿਖਾਈ ਸੀ, ਕਹਿੰਦਾ ਅੱਜ ਇਹਦੇ ਵਾਂਗੂ ਕਰਾਂਗੇ ਆਪਾਂ, ਆ ਕਰੀਏ।
ਹੂੰ, ਮੈਂ ਤੂੰ ਵੀ
ਭੁੱਲ ਗਏ ਤੁਸੀਂ ਪਿੱਛੇ ਤੁਹਾਡੀ ਸ਼ਾਇਦ।
ਉਹ ਮੇਰੀ ਤਾਂ ਯਾਦਾਸ਼ਤ ਇਹੋ ਜਿਹੀ ਆ ਭਾਈ, ਮੈਂ ਤਾਂ ਭੁੱਲ ਭੁੱਲ ਜਾਂਦਾ ਹੁੰਦਾ, ਮੈਨੂੰ ਤਾਂ ਕੋਈ ਉਹ ਨਹੀਂ ਗਾ ਹਨਾ। ਤੂੰ ਆਪਦੀ ਯਾਦਾਸ਼ਤ ਤੇਜ਼ ਰੱਖਿਆ ਕਰ, ਤੂੰ ਅੱਜ ਦੀ ਕੁੜੀ ਹੈ, ਤੈਨੂੰ ਜ਼ਰੂਰਤ ਹੈ ਹਨਾ। ਆਪਾਂ ਵੀ ਬਣਾ ਦਿੰਦੇ ਹਾਂ ਇਹੋ ਜਿਹੀ ਵੀਡੀਓ ਇੱਕ,
ਹਾਂ ਹਾਂ ਡੈਡੀ ਜੀ, ਬਣਾ ਲਾਂਗੇ।
ਤੇ ਤੂੰ ਵੀ ਆਖਿਆ ਕਰੀ ਮੈਂ ਨਾ ਮੇਰੇ ਮੇਰੇ ਸਹੁਰੇ ਦੇ ਰੋਮਾਂਸ ਬਿਨਾਂ ਰਹਿ ਸਕਦੀ। ਹੂੰ
ਹੋਰ ਆਏ ਡੈਡੀ ਜੀ, ਫਿਰ ਕਿਵੇਂ ਹੋਊਗੀ?
ਕਿਵੇਂ ਤੂੰ ਆਖਦੀ ਭੇਜ ਦੇ ਵੀਡੀਓ, ਮੇਰੇ ਪੇਕਿਆਂ ਨੂੰ ਭੇਜ ਦੇ, ਆਪਣੇ ਪਿੰਡ ਨੂੰ ਭੇਜ ਦੇ। ਹੂੰ
ਨਾ ਡੈਡੀ ਜੀ,
ਹੂੰ ਕਰਨਾ ਇਹ
ਐਂ ਤਾਂ ਆਪਣਾ ਰਿਸ਼ਤਾ ਖਰਾਬ ਹੋ ਜੂਗਾ ਡੈਡੀ ਜੀ।
ਰਿਸ਼ਤਾ ਨਹੀਂ, ਮੇਰੇ ਗੱਲ ਸੁਣ, ਤੂੰ ਮੇਰਾ ਸਾਥ ਨਹੀਂ ਦੇਣਾ ਤੂੰ ਮੇਰਾ, ਤੇ ਤੂੰ ਨਾਲ ਖੜੀ ਹੈ, ਫਿਰ ਰਿਸ਼ਤਾ ਮੇਰਾ ਖਰਾਬ ਕਰਨ ਵਾਲਾ ਤਾਂ ਰੱਬ ਵੀ ਨਹੀਂ ਫਿਰ ਤਾਂ ਫਿਰ ਦੱਸ।
ਇਹ ਇਹ ਤਾਂ ਹੈ ਡੈਡੀ ਜੀ।
ਹੂੰ ਤੂੰ ਡਰੀ ਡਰੀ ਕਿਉਂ ਬੋਲਦੀ? ਤੈਨੂੰ ਕੀ ਡਰ ਹੈ? ਜਿਵੇਂ ਕੋਈ ਮਗਰ ਬੰਦੂਕ ਲੈ ਕੇ ਖੜਾ ਹੁੰਦਾ ਤੇਰੇ। ਹੂੰ
ਤੁਹਾਡੇ ਹੁੰਦੇ ਮੈਨੂੰ ਕਾਹਦਾ ਡਰ ਹੈ?
ਹੂੰ ਮੇਰੇ ਹੁੰਦੇ ਤਾਂ ਕੋਈ ਡਰ ਹੈ ਨੀ ਗਾ, ਜਦੋਂ ਮੈਂ ਹੀ ਨਾਲ ਹਾਂ ਤਾਂ ਫਿਰ ਤੂੰ ਮੇਰੇ ਨਾਲ ਹੈ, ਮੈਂ ਤੇਰੇ ਨਾਲ ਹਾਂ, ਆਪਾਂ ਇੱਕ ਦੂਜੇ ਦੇ ਨਾਲ ਹੈ, ਰੋਮ ਰੋਮ ਵਿੱਚ ਵਾਸ ਸੱਜਣ ਦਾ। ਤੂੰ ਮੇਰਾ ਸੋਹਣਾ ਸੱਜਣ ਬਣ ਗਿਆ, ਹੋਰ ਇੱਥੇ ਆਪਾਂ ਨੂੰ ਕੀ ਚਾਹੀਦਾ ਹੈ?
ਹਮ,
ਮੈਨੂੰ ਇਹ ਦੱਸ, ਹੁਣ ਰੋਜ਼ ਤੂੜੀ ਵਾਲੇ ਕਮਰੇ 'ਚ ਕਰ ਕਰਕੇ ਕਰ ਕਰਕੇ ਕਰ ਕਰਕੇ ਮੇਰੇ ਤਾਂ ਚੱਲੀ ਪਈ ਹੈ ਢੂਈ। ਕੋਈ ਢੰਗ ਦੀ ਜਗ੍ਹਾ ਲੈ ਜਾ, ਢੰਗ ਦੀ ਜਗ੍ਹਾ ਕਰ ਲਾ ਮੇਰੇ ਨਾਲ, ਕਿਉਂ ਮੈਨੂੰ ਐਵੇਂ ਕਰਨਾ ਲਿਆ ਦੱਸ ਤੂੰ? ਹੂੰ?
ਹਾਂ ਡੈਡੀ ਜੀ, ਮੈਨੂੰ ਐਂ ਕਿਹਾ ਵੀ ਮੰਮੀ ਆ ਗਈ ਕਿਤੇ ਕੋਲ, ਪਰ ਮੰਮੀ ਤਾਂ ਨਾ ਹਜੇ ਆਏ ਨੀ ਉਹਨਾਂ ਦੇ ਘਰੋਂ, ਮੈਨੂੰ ਐਂ ਲੱਗਿਆ ਵੀ ਮੰਮੀ ਖੜੀ ਹੁੰਦੀ ਕੋਲ ਨਾ, ਤਾਂ ਮੈਂ ਹੌਲੀ ਬੋਲਦੀ ਸੀ।
ਅੱਛਾ, ਤਾਂ ਚੁੱਪ ਹੋ ਗਈ ਸੀ ਤੂੰ?
ਹਾਂ, ਤਾਂ ਹੌਲੀ ਬੋਲਦੀ ਸੀ।
ਅੱਛਾ ਅੱਛਾ,
ਹੋਰ।
ਮੈਂ ਤੈਨੂੰ ਕੀ ਆਖਿਆ ਵੀ ਤੂੰ ਮੇਰੀ ਵੀ ਗੱਲ ਸੁਣ ਲਾ।
ਮੰਮੀ ਦੇ ਤਾਂ ਗੋਡੇ ਪਵਾਉਣੇ ਨਹੀਂ ਸੀਗੇ, ਉਹਨੇ ਪਵਾ ਤੇ।
ਗੋਡੇ ਪਵਾ ਤੇ ਇਹਦੇ ਤਾਂ ਹੁਣ ਤਾਂ ਤੂੰ ਐ ਨਾ ਵੀ ਇਹ ਤਾਂ ਲਾ ਲੈਂਦੀ ਹੈ ਗੋਡਣੀਆਂ, ਤੇ ਮੈਂ ਤਾਂ ਵੀ ਕਰ ਕਰਕੇ ਨਾਲ ਅੱਕ ਜਾਂਦਾ, ਨਾ ਤੇ ਇਹਦਾ ਕੁਛ ਹੋਵੇ ਨਾ ਕੋਈ ਹੁਕਮ ਗੱਲ ਨਾ ਬਾਤ।
ਹੋਰ ਤਾਂ ਹੀ ਤਾਂ।
ਬੁੱਢਾ ਹੱਡ ਹੈ। ਹੁਣ ਮੈਂ ਤੈਨੂੰ ਕੀ ਗੱਲ ਕਹਿਣਾ ਵੀ ਆਪਣੇ ਦੇਖ ਲਾ, ਹੁਣ ਕਿੰਨਾ ਚਿਰ ਤੂੜੀ ਵਾਲੇ ਕਮਰੇ 'ਚ ਕਰੀ ਜਾਵਾਂ, ਕੋਈ ਬਾਹਰਲਾ ਦੇਖ ਲਾ ਕਿਤੇ, ਕੋਈ ਬਹਾਨਾ ਬਹੁਨਾ ਲਾ ਕੇ, ਕੋਈ ਮੱਸਿਆ ਪੁੰਨਿਆ ਦਾ ਬਹਾਨਾ ਹੀ ਲਾ ਲਾ ਬਾਹਰ ਦਾ।
ਹਾਂ ਤੇ ਹਾਂ ਡੈਡੀ ਜੀ ਫਿਰ।
ਹੁਣ ਮੈਂ ਤਾਂ ਬੰਦਾ, ਮੈਂ ਤਾਂ ਕਿਤੇ ਵੀ ਜਾ ਸਕਦਾ, ਤੈਨੂੰ ਤਾਂ ਕੋਈ ਨਾ ਕੋਈ ਬਹਾਨਾ ਲਾਉਣਾ ਹੀ ਪਊ।
ਹਾਂ ਡੈਡੀ ਜੀ।
ਦੇਖ ਫਿਰ ਸਵੇਰ ਦਾ ਦੇਖ ਜਿਵੇਂ ਕੋਈ ਚਾਹ ਕਰਦੇ ਆ ਚੱਲ।
ਤੇ ਹੋਟਲ 'ਚ ਚੱਲਾਂਗੇ ਡੈਡੀ ਜੀ?
ਹੋਟਲ 'ਚ ਹੀ ਉੱਠ ਜਾਂਗੇ ਫਿਰ, ਕੀ ਆ ਤਾਂ ਆਧਾਰ ਕਾਰਡ ਦੇ ਕੇ ਪਵਾ।
ਠੀਕ ਹੈ ਠੀਕ ਹੈ, ਫਿਰ ਮੈਂ ਬਣਾਉਣੀ ਹਾਂ ਜੀ ਹੈਂ।
ਠੀਕ ਹੈ।